ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭੱਲੇ, ਜਿਸ ਤੋਂ ਅਸੀਂ ਦੋ ਡਿਸ਼ ਤਿਆਰ ਕਰਾਂਗੇ, ਦਹੀਂ ਭੱਲਾ ਚਾਟ ਤੇ ਦਹੀਂ ਭੱਲਾ ਰਾਇਤਾ। ਸੋ ਵੀਡੀਓ ਨਾਲ ਆਖਿਰ ਤੱਕ ਬਣੇ ਰਹਿਣਾ। ਸਭ ਤੋਂ ਪਹਿਲਾਂ ਭੱਲੇ ਬਣਾਉਣ ਲਈ ਅਸੀਂ ਇੱਕ ਕਟੋਰੀ ਉੜਦ ਦੀ ਦਾਲ ਲਈ ਹੈ। ਇਸ ਨੂੰ ਅਸੀਂ ਮਾਹਾਂ ਦੀ ਧੋਤੀ ਦਾਲ ਵੀ ਕਹਿੰਦੇ ਹਾਂ ਤੇ ਉਸ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਰਾਤ ਭਰ ਪਾਣੀ ਵਿੱਚ ਸੋਕ ਕਰਕੇ ਰੱਖ ਦਿੱਤਾ। ਦੋਸਤੋ, ਕਈ ਪੀਲੀ ਮੂੰਗੀ ਦੀ ਦਾਲ ਵੀ ਮਿਕਸ ਕਰ ਲੈਂਦੇ ਹਨ, ਪਰ ਅਸੀਂ ਸਿਰਫ ਮਾਹਾਂ ਦੀ ਦਾਲ, ਜਿਹਨੂੰ ਉੜਦ ਦੀ ਦਾਲ ਕਹਿੰਦੇ ਹਾਂ, ਉਹੀ ਲਈ। ਤੇ ਹੁਣ ਸੋਕ ਕੀਤੀ ਦਾਲ ਦਾ ਸਾਰਾ ਪਾਣੀ ਛਾਣਨੀ ਵਿੱਚ ਪਾ ਕੇ ਛਾਣ ਲਵੋ। ਉਸ ਦਾਲ ਨੂੰ ਗ੍ਰਾਈਂਡਰ ਵਿੱਚ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਤੇ ਦੋ ਤਿੰਨ ਮਿਰਚਾਂ ਪਾ ਕੇ ਇਸ ਨੂੰ ਪੀਸ ਲਵੋ। ਹੁਣ ਇਸ ਬੈਟਰ ਨੂੰ ਇੱਕ ਖੁੱਲ੍ਹੇ ਮੂੰਹ ਵਾਲੇ ਬਰਤਨ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤਾਂ ਜੋ ਇਸ ਵਿੱਚ ਮਿਰਚਾਂ ਪੀਸੀਆਂ ਹਨ ਉਹ ਚੰਗੀ ਤਰ੍ਹਾਂ ਮਿਲ ਜਾਣ। ਤੇ ਉਸ ਵਿੱਚ ਆਪਣੇ ਸਵਾਦ ਅਨੁਸਾਰ ਨਮਕ, ਗਰਮ ਮਸਾਲਾ, ਜੀਰਾ, ਕਸਤੂਰੀ ਮੇਥੀ, ਲਾਲ ਮਿਰਚ ਪਾਊਡਰ ਪਾ ਕੇ ਮਿਕਸ ਕਰਕੇ ਢੱਕ ਕੇ ਅੱਧੇ ਘੰਟੇ ਲਈ ਰੱਖ ਦਵੋ, ਤਾਂ ਕਿ ਸਾਡਾ ਬੈਟਰ ਚੰਗੀ ਤਰ੍ਹਾਂ ਫੁੱਲ ਜਾਵੇ। ਅੱਧੇ ਘੰਟੇ ਬਾਅਦ ਬੈਟਰ ਨੂੰ ਚੰਗੀ ਤਰ੍ਹਾਂ ਇੱਕ ਸਾਈਡ ਨੂੰ ਫੈਂਟਣਾ, ਤਾਂ ਜੋ ਤੁਹਾਡਾ ਬੈਟਰ ਚੰਗੀ ਤਰ੍ਹਾਂ ਫੁੱਲ ਜਾਵੇ ਤੇ ਤੁਹਾਡੇ ਭੱਲੇ ਜਾਲੀਦਾਰ ਬਣ ਜਾਣ। ਬੈਟਰ ਨੂੰ ਚੈੱਕ ਕਰਨ ਲਈ ਤੁਸੀਂ ਇੱਕ ਕਟੋਰੀ ਵਿੱਚ ਪਾਣੀ ਲਓ ਤੇ ਉਸ ਵਿੱਚ ਥੋੜ੍ਹਾ ਜਿਹਾ ਬੈਟਰ ਪਾਓ ਤੇ ਦੇਖੋ, ਜੇਕਰ ਤੁਹਾਡਾ ਬੈਟਰ ਉੱਪਰ ਤੈਰਦਾ ਹੈ ਤਾਂ ਤੁਹਾਡਾ ਭੱਲੇ ਬਣਾਉਣ ਲਈ ਬੈਟਰ ਬਿਲਕੁਲ ਤਿਆਰ ਹੈ। ਹੁਣ ਤੁਸੀਂ ਇੱਕ ਕੜਾਹੀ ਵਿੱਚ ਤੇਲ ਲਵੋ, ਉਸ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਤੇ ਉਸ ਦੇ ਵਿੱਚ ਇਸ ਬੈਟਰ ਦੀਆਂ ਛੋਟੀਆਂ-ਛੋਟੀਆਂ ਬੋਲਸ ਬਣਾ ਕੇ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਤੇ ਬਾਹਰ ਕੱਢ ਲੈਣਾ ਤੇ ਠੰਡਾ ਹੋਣ ਲਈ ਰੱਖ ਦੇਣਾ। ਇਸ ਤਰ੍ਹਾਂ ਹੀ ਸਾਰੇ ਬੈਟਰ ਨੂੰ ਵੱਖ-ਵੱਖ ਬੈਚਾਂ ਵਿੱਚ ਫਰਾਈ ਕਰ ਲੈਣਾ।
ਠੰਡੇ ਹੋਣ ਤੋਂ ਬਾਅਦ ਤੁਸੀਂ ਇਹਨਾਂ ਭੱਲਿਆਂ ਨੂੰ ਇੱਕ ਡੱਬੇ ਵਿੱਚ ਪਾ ਕੇ ਫਰਿੱਜ ਵਿੱਚ ਸਟੋਰ ਵੀ ਕਰ ਸਕਦੇ ਹੋ। ਭੱਲੇ ਸਾਡੇ ਤਿਆਰ ਹਨ ਤੇ ਹੁਣ ਅਸੀਂ ਇਹਨਾਂ ਤੋਂ ਆਪਣਾ ਰਾਇਤਾ ਤੇ ਚਾਟ ਤਿਆਰ ਕਰਾਂਗੇ। ਹੁਣ ਤੁਸੀਂ ਇੱਕ ਬਰਤਨ ਵਿੱਚ ਗਰਮ ਪਾਣੀ ਲਓ, ਉਸ ਵਿੱਚ ਤੁਸੀਂ ਇਹਨਾਂ ਵਿੱਚੋਂ ਕੁਝ ਭੱਲੇ ਪਾ ਦਿਓ। 1-2 ਮਿੰਟ ਬਾਅਦ ਇਹਨਾਂ ਨੂੰ ਗਰਮ ਪਾਣੀ ਵਿੱਚੋਂ ਸੋਕ ਕਰਕੇ ਨਿਚੋੜ ਕੇ ਕੱਢ ਲਓ ਤੇ ਠੰਡੇ ਪਾਣੀ ਵਿੱਚ ਪਾ ਦਿਓ। ਠੰਡੇ ਪਾਣੀ ਵਿੱਚੋਂ ਨਿਚੋੜ ਕੇ ਤੁਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਨਿਚੋੜ ਕੇ ਕੱਢ ਲਓ। ਤੁਸੀਂ ਇੱਕ ਸਰਵਿੰਗ ਬਾਉਲ ਲਓ, ਉਸ ਵਿੱਚ ਦਹੀਂ ਪਾ ਕੇ ਫੈਟੋ। ਫੈਟੇ ਹੋਏ ਦਹੀਂ ਵਿੱਚ ਤੁਸੀਂ ਆਪਣੀ ਸਵਾਦ ਅਨੁਸਾਰ ਕੁਝ ਮਸਾਲੇ ਜਿਵੇਂ ਕਿ ਕਾਲਾ ਨਮਕ, ਸਫੇਦ ਨਮਕ, ਭੁੰਨਿਆ ਜੀਰਾ, ਕਾਲੀ ਮਿਰਚ, ਹਰੀ ਮਿਰਚ, ਧਨੀਆ, ਗਰਮ ਮਸਾਲਾ, ਲਾਲ ਮਿਰਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਉਸ ਦੇ ਵਿੱਚ ਭੱਲੇ ਵੀ ਪਾ ਦੇਣਾ। ਇਸ ਦਹੀਂ ਨੂੰ ਸਮੋਕੀ ਫਲੇਵਰ ਦੇਣ ਦੇ ਲਈ ਤੁਸੀਂ ਇੱਕ ਗਰਮ ਕੋਲਾ ਲਓ, ਉਸ ਨੂੰ ਉਸ ਦਹੀਂ ਦੇ ਵਿੱਚ ਰੱਖ ਦਿਓ ਤੇ ਉਸ ਦੇ ਉੱਪਰ ਸਰ੍ਹੋਂ ਦਾ ਤੇਲ ਜਾਂ ਘਿਓ ਪਾ ਦਿਓ ਤੇ ਢੱਕਣ ਲਾ ਦਿਓ। ਹੁਣ ਜਿੰਨੀ ਦੇਰ ਸਾਡੇ ਰਾਇਤੇ ਨੂੰ ਵਘਾਰ ਲੱਗਦਾ ਹੈ, ਉਨੀ ਦੇਰ ਅਸੀਂ ਚਾਟ ਤਿਆਰ ਕਰ ਲੈਂਦੇ ਹਾਂ। ਚਾਟ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਪਲੇਟ ਵਿੱਚ 2-3 ਭੱਲੇ ਲਵਾਂਗੇ ਤੇ ਉਸ ਉੱਪਰ ਮੱਠੀ ਜਾਂ ਪਾਪੜੀ ਤੋੜ ਕੇ ਪਾ ਲਵਾਂਗੇ। ਇਹ ਸਟੈਪ ਆਪਸ਼ਨਲ ਹੈ, ਤੁਸੀਂ ਮੱਠੀ ਜਾਂ ਪਾਪੜੀ ਸਕਿਪ ਵੀ ਕਰ ਸਕਦੇ ਹੋ। ਹੁਣ ਇਸ ਉੱਪਰ ਦਹੀਂ ਪਾਉਣ ਤੋਂ ਬਾਅਦ ਸਵਾਦ ਅਨੁਸਾਰ ਕਾਲਾ ਨਮਕ, ਕੁੱਟੀ ਕਾਲੀ ਮਿਰਚ ਪਾਊਡਰ, ਹਰੀ ਮਿਰਚ, ਭੁੰਨਿਆ ਜੀਰਾ ਪਾਊਡਰ, ਪਿਆਜ਼, ਟਮਾਟਰ, ਇਮਲੀ ਦੀ ਚਟਨੀ, ਲਾਲ ਮਿਰਚ, ਹਰੀ ਚਟਨੀ ਪਾ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਤੁਸੀਂ ਕੁਝ ਚੀਜ਼ਾਂ ਆਪਣੀ ਸਵਾਦ ਅਨੁਸਾਰ ਸਕਿਪ ਵੀ ਕਰ ਸਕਦੇ ਹੋ।
ਇਹ ਹਰੀ ਚਟਨੀ ਅਸੀਂ ਘਰੇ ਤਿਆਰ ਕੀਤੀ ਹੈ। ਜੇ ਤੁਹਾਨੂੰ ਇਸ ਦੀ ਰੈਸਪੀ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਵਿੱਚ ਦੱਸੋ। ਤੁਸੀਂ ਇਸ ਉੱਪਰ ਅਨਾਰ ਦੇ ਦਾਣੇ ਤੇ ਕੱਦੂਕਸ ਕੀਤਾ ਚੁਕੰਦਰ ਵੀ ਪਾ ਸਕਦੇ ਹੋ, ਪਰ ਅਸੀਂ ਧਨੀਏ ਨਾਲ ਗਾਰਨਿਸ਼ ਕੀਤਾ ਹੈ। ਭੱਲਾ ਚਾਟ ਵੀ ਸਾਡੀ ਤਿਆਰ ਹੈ। ਹੁਣ ਅਸੀਂ ਰਾਇਤੇ ਦਾ ਢੱਕਣ ਖੋਲ੍ਹ ਕੇ ਕੌਲੀ ਬਾਹਰ ਕੱਢ ਲੈਣੀ ਹੈ ਤੇ ਇਸ ਨੂੰ ਧਨੀਏ ਨਾਲ ਗਾਰਨਿਸ਼ ਕਰ ਲੈਣਾ ਹੈ। ਸਾਡੀ ਦੋਨੋਂ ਰੈਸਪੀਜ਼ ਰੈਡੀ ਹਨ। ਇਸ ਤਰ੍ਹਾਂ ਅਸੀਂ ਭੱਲੇ ਤਿਆਰ ਕਰਕੇ ਆਪਣੀ ਮਨਪਸੰਦ ਡਿਸ਼ ਇੰਜੋਏ ਕਰ ਸਕਦੇ ਹਾਂ ਤੇ ਮਹਿਮਾਨਾਂ ਨੂੰ ਵੀ ਸਰਵ ਕਰ ਸਕਦੇ ਹੋ। ਤੁਹਾਨੂੰ ਮੇਰੀਆਂ ਇਹ ਦੋਵੇਂ ਰੈਸਪੀਜ਼ ਕਿਵੇਂ ਦੀਆਂ ਲੱਗੀਆਂ, ਕਮੈਂਟ ਵਿੱਚ ਜ਼ਰੂਰ ਮੈਂਸ਼ਨ ਕਰੋ। ਇਸ ਤਰ੍ਹਾਂ ਦੀਆਂ ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।